ਸਾਨੂੰ 1 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੁੱਗਲ ਜੰਸੀ ਦੇ ਸਾਹਮਣੇ ਅੱਗ ਲੱਗੀ ਹੋਈ ਆ ਅਸੀਂ 1 ਵਜੇ 4 ਮਿੰਟ ਤੇ ਇੱਥੇ ਪਹੁੰਚ ਗਏ ਆ ਜਦੋਂ ਦੇਖਿਆ ਕਿ ਅੱਗ ਜਦਾ ਹੋਣ ਕਰਕੇ ਆਪਾਂ ਪਹਿਲਾਂ ਇੱਕ ਗੱਡੀ ਫਿਰ ਦੂਸਰੀ ਮੰਗਾਈ ਫਿਰ ਤੀਸਰੀ ਮੰਗਾਈ ਨਾਲ ਹੀ ਫਿਰ ਪਟਾਲੇ ਵਾਲਿਆਂ ਨੂੰ ਫੋਨ ਕਰਤਾ ਪਟਾਲੇ ਵਾਲਿਆਂ ਦੀ ਗੱਡੀ ਵੀ ਆ ਗਈੇ ਹੁਣ ਤੋਂ ਲਗਭਗ ਕੋਈ 16 ਤੋਂ 18 ਗੱਡੀਆਂ ਦੇ ਵਿੱਚ ਅੱਗ ਗੱਡੀਆਂ ਲੱਗ ਚੁੱਕੀ ਆ ਪਾਣੀ ਇਹ ਮੁਸ਼ਕਲ ਬਣ ਗਈ ਤਾਂ ਨੂੰ ਬਹੁਤ ਮੁਸ਼ਕਲ ਕਰਨੀ ਪਈ ਆ ਜੋ ਕਿ ਅੱਗੇ ਜਿਆਦਾ ਹੋਣ ਕਰਕੇ ਫੋਮ ਦੀ ਅੱਗ ਹੀ ਬੁਝਣ ਦਾ ਨਾ ਹੀ ਨਹੀਂ ਲੈਂਦੀ ਸੀ ਆ ਪਿਛਲੇ ਪਿੱਛੇ ਪਿਛਲੀ ਸਾਈਡ ਵੀ ਗੱਡੀ ਖੜਕੇ ਤੇ ਆਪਣੇ ਸਾਰੇ ਮੁੰਡਿਆਂ ਨੇ ਮਰ ਕੇ ਬੁਝਾਉਂਦੀ ਪੂਰੀ ਕੋਸ਼ਿਸ਼ ਕਰਕੇ ਤੋੜ ਕੇ ਬੁਝਾਈ ਹੈ ਦੇਖ ਕਿੰਨੇ ਕਿੰਨੇ ਬਾਦਰੀ ਆਗਲ ਲੱਜਾ ਗਿਆ ਆਗ ਜ ਤਕਰੀਬਨ 1 ਵਜੇ ਦੀ ਅੱਗ ਲੱਗੀ 5 5:30 6 ਵਜੇ ਤੱਕ ਰਹੀ ਅੱਗ ਕਿੰਨਾ ਕਿੰਨਾ ਨੁਕਸਾਨ ਹੋਇਆ ਨੁਕਸਾਨ ਜੀ ਉਹਨਾਂ ਦਾ ਹੁਣ ਉਹ ਹੀ ਦੱਸ ਸਕਦੇ ਆ ਕਿ ਨੁਕਸਾਨ ਤੇ ਸਾਰਾ ਹੀ ਹੋ ਗਿਆ ਉੱਪਰ ਵੀ ਬੀਸਮੈਂਟ ਚ ਵੀ ਉਹਨਾਂ ਦਾ ਕਾਫੀ ਸਮਾਨ ਸੀ 11:30 ਵਜੇ ਦੀ ਕਾਲ ਆਈ ਸੀਗੀ ਗਾਰਡ ਦੀ ਵੀ ਧੂਆ ਨਿਕਲ ਰਿਹਾ ਜੀ ਅੰਦਰੋਂ ਤੇ ਉਹ ਸੱڈن ਆ ਕੇ ਦੇਖਿਆ ਤੇ ਅੰਦਰ ਜਿਹੜੀਆਂ ਸ਼ਟਰ ਚ ਉਠਵਾਇਆ ਤੇ ਅੱਗ ਦੀਆਂ ਲਪਟਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ ਇਨ ਬਿਟਵੀਨ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਤੇ ਲਾਈਟ ਵਾਲਿਆਂ ਨੂੰ ਬਿਜਲੀ ਬੋਰਡ ਨੂੰ ਫੋਨ ਕਰਕੇ ਲਾਈਟ ਲੋਡ ਕਟਵਾ ਕੇ ਤੇ ਫਿਰ ਉਹਨਾਂ ਦਾ ਪ੍ਰੋਸੈਸ ਚੱਲਿਆ ਆ ਬਾਕੀ ਟੋਟਲ ਡੈਮੇਜ ਹੈਗਾ ਜੀ ਐਸ਼ਵਲ ਦੇ ਦੇਖੋ ਇਹ ਸਟਾਕ ਤੇ 70-80 ਲੱਖ ਦਾ ਤੇ 50 ਦਾ ਹੀ ਹੈ ਸਾਰਾ ਉੱਪਰ ਬਾਕੀ ਸਾਡਾ ਕਈ ਅਣਮਿੱਥੇ ਵੀ ਹੈਗਾ ਹੈ ਵੀ ਜਿਹੜਾ ਸਾਡੀ ਨੋਟਿਸੇ ਵੀ ਛੋਟਾ-ਛੋਟਾ ਸਮਾਨ ਹੁੰਦਾ ਜੀ ਵੇ ਸਟੇਸ਼ਨਰੀ ਆਈਟਮਾਂ ਨੇ ਕੁਝ ਹੋਰ ਆਈਟਮਾਂ ਨੇ ਟॉयਜ਼ ਦੇ ਵਿੱਚ ਬਹੁਤ ਛੋਟੀ-ਛੋਟੀ ਆਈਟਮਾਂ ਆਉਂਦੀਆਂ ਨੇ ਗਿਫਟ ਆਈਟਮਾਂ ਆਉਂਦੀਆਂ ਨੇ ਸਾਡੀਆਂ ਉਹਨਾਂ ਦਾ ਕੋਈ ਹੈ ਹੀ ਨਹੀਂ ਐ ਵੀ ਅਸੀਂ ਉਹਦੇ 'ਚ ਐਸਟੀਮੇਟ ਲਗਾ ਸਕੀਏ ਅਪਰੋਕਸਿਮੇਟ ਇਹ ਤੇ ਉੱਪਰ ਦਾ ਸਮਾਨ ਹੈ ਬੇਸਮੈਂਟ ਚ ਟੋਟਲ ਲਾਸ ਹੈਗਾ ਜੀ ਥੱਲੇ ਸਟਾਕ ਹੁੰਦਾ ਹੈ ਸਾਰਾ ਇਕੱਠਾ ਜਿਵੇਂ ਕੋਈ ਟੌイズ ਦਾ ਹੈ ਕੋਈ ਸਲਾਈਡਸ ਹੁੰਦੀਆਂ ਨੇ ਆਫਿਸ ਫਰਨੀਚਰ ਹੈ ਜਾਂ ਬੈਡ ਨੇ ਆਫਿਸ ਏਬਲਸ ਨੇ ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ ਇਹ ਸਾਰਾ ਕੁਝ نیچے ਵੀ ਟੋਟਲ ਲਾਸ ਹੋ ਗਿਆ ਹੋਇਆ ਜੇ ਐਟ ਪ੍ਰੈਜੈਂਟ ਦੀ ਗੱਲ ਕਰੀਏ ਤੇ ਡੇਢ ਤੋਂ ਕਰੋੜ ਦੇ ਲੱਗ ਛਕੇ ਨੁਕਸਾਨ ਹੈਗਾ ਜੀ ਸਾਡਾ ਜਿੱਥੇ ਨਹੀਂ ਪਤਾ ਲੱਗਦਾ ਰੀਜ਼ਨ ਅਜੇ ਤੱਕ ਤੇ ਕਲੀਅਰ ਨਹੀਂ ਹੈ ਜੀ ਸਪਾਰਕ ਹੀ ਐ ਵੈਸੇ ਤੇ ਮੀਟਰ ਸਾਡੇ ਆਫ ਹੁੰਦੇ ਨੇ ਬੇਸਮੈਂਟ ਦੇ ਵੀ ਮੀਟਰ ਆਫ ਕਰਕੇ ਜਾਈਦਾ ਆ ਪਿੱਛੇ ਸਿਰਫ ਸ਼ਟਰ ਦੇ ਅੱਗੇ ਵਾਲੀਆਂ ਦੋ ਲਾਈਟਾਂ ਆਨ ਹੁੰਦੀਆਂ ਨੇ ਸਾਡੀਆਂ ਤੇ ਅਜੇ ਪ੍ਰੋਪਰ ਅਸੀਂ ਕਹਿ ਨਹੀਂ ਸਕਦੇ ਸੀ 1:30 ਵਜੇ ਰਾਤ ਘਟਰਨੀ ਸੀ ਸਾਡੇ 1:30 ਵਜੇ ਦੀ ਫੋਨ ਆਈ ਸੀ ਗਾਰਡ ਦੀ ਤੁਸੀਂ ਕਿੰਨੇ ਵੇ ਪਹੁੰਚੇ ਸੀ ਅਸੀਂ 10 ਮਿੰਟ ਚ ਪਹੁੰਚ ਗਏ ਜੇਲ ਰੋਡ ਤੇ ਆਪਣੀ ਰਿਹائش ਹੈ ਜੀ ਉੱਥੋਂ ਆ ਗਏ ਸੀ ਜੇ ਟਾਈਮ ਨਾਲ ਹੀ ਤੇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par